ਦੋਸਤੋ, ਜਿਹੜੇ ਸੱਜਣ ਛੱਲੀ ਦੇ ਸ਼ੌਕੀਨ ਹੈਗੇ ਆ, ਉਹਨਾਂ ਨੂੰ ਭੁੰਨਣ ਲੱਗਿਆਂ ਕਾਫੀ ਦਿੱਕਤ ਆਉਂਦੀ ਆ। ਇੱਕ ਆਹ ਬਾਜ਼ਾਰ ਦੇ ਵਿੱਚ ਇੰਤਜ਼ਾਮ ਆਇਆ, ਇਹਦੇ ਨਾਲ ਅਸੀਂ ਉੱਪਰ ਇਹਨੂੰ ਰੱਖ ਲੈਣਾ। ਇਹਦੇ ਦੋ ਤਿੰਨ ਫਾਇਦੇ ਆ। ਇੱਕ ਤਾਂ ਤੁਸੀਂ ਸਬਜ਼ੀ ਵੀ ਬਣਾ ਸਕਦੇ ਇਹਦੇ ਉੱਤੇ ਪੱਖਾ ਚਲਾ ਕੇ, ਗੈਸ ਬੁਝਦੀ ਨਹੀਂ ਹੈਗੀ। ਅਤੇ ਦੂਜਾ ਹੁਣ ਤੁਹਾਡੇ ਸਾਹਮਣੇ ਮੈਂ ਛੱਲੀ ਤੁਹਾਨੂੰ ਭੁੰਨ ਕੇ ਦੱਸਦਾ ਹਾਂ। ਆਹ ਦੇਖੋ ਕਿੰਨੀ ਵਧੀਆ ਜਿਹੜੀ ਛੱਲੀ ਦਾ ਤਰੀਕਾ ਹੈ ਉੱਪਰ ਰੱਖਣ ਦਾ, ਬਹੁਤ ਆਸਾਨੀ ਦੇ ਨਾਲ ਛੱਲੀ ਜਿਹੜੀ ਇੱਥੇ ਭੁੱਜਦੀ ਹੈਗੀ। ਤੁਸੀਂ ਆਪ ਵੀ ਵੇਖਿਓ, ਨਹੀਂ ਤਾਂ ਬੜੀ ਮੁਸ਼ਕਲ ਹੁੰਦੀ ਆ ਗੈਸ ਵਾਲੇ 'ਤੇ ਉੱਤੇ ਛੱਲੀ ਭੁੰਨਣ ਵਾਸਤੇ। ਬੜਾ ਆਨੰਦ ਦੇ ਨਾਲ ਤੁਸੀਂ ਛੱਲੀ ਜਿਹੜੀ ਆਪਣੀ ਭੁੰਨ ਕੇ ਅਤੇ ਆਪਣਾ ਸ਼ੌਕ ਪੂਰਾ ਕਰ ਸਕਦੇ ਹੋ। ਇਹ ਬਹੁਤ ਵਧੀਆ ਚੀਜ਼ ਆਈ ਹੈ। ਉਹ ਜ਼ਿਆਦਾ ਮਹਿੰਗਾ ਵੀ ਨਹੀਂ ਹੈ, ਕੋਈ ਡੇਢ ਸੌ ਰੁਪਏ ਦਾ ਬਾਜ਼ਾਰੋਂ ਜਿਹੜਾ ਮਿਲ ਜਾਂਦਾ ਹੈਗਾ, ਦੋ ਮਿਲ ਜਾਂਦੇ ਡੇਢ ਸੌ ਰੁਪਏ ਦੇ ਵਿੱਚ। ਦੋਨੋਂ ਰੱਖੋ, ਛੱਲੀ ਭੁੰਨੋ, ਨਾ ਹੱਥ ਸੜਦਾ ਇਹਦੇ ਨਾਲ ਅਤੇ ਨਾ ਇਹ ਜਿਹੜਾ ਕੋਈ ਮੁਸ਼ਕਲ ਹੈਗਾ। ਇੱਕ ਦੂਜਾ ਵੀ ਪਿਆ ਹੈ, ਤੁਹਾਨੂੰ ਦਿਖਾ ਹੀ ਦਿੰਦਾ ਇਹ ਵੀ ਚੰਗੀ ਤਰ੍ਹਾਂ ਇਸ ਤਰ੍ਹਾਂ ਦਾ ਹੈਗਾ। ਤੁਸੀਂ ਬਾਜ਼ਾਰ ਦੇ ਵਿੱਚੋਂ ਇਹਨੂੰ ਖਰੀਦ ਕੇ ਅਤੇ ਰੱਖ ਸਕਦੇ ਹੋ ਆਪਣੇ ਘਰ ਜਿਹੜਾ। ਇਹ ਗੈਸ ਤੋਂ ਜਦੋਂ ਮਰਜ਼ੀ ਰੱਖ ਲਿਆ, ਜਦੋਂ ਮਰਜ਼ੀ ਲਾਹ ਲਿਆ। ਬਸ ਇਹਨੂੰ ਹਿਲਾਈ ਜਾਣਾ ਇਹਨੂੰ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਕਰਕੇ। ਅਤੇ ਮੈਨੂੰ ਲੱਗਾ ਵੀ ਇਹ ਦੱਸਣਾ ਚਾਹੀਦਾ ਵੀ ਅਕਸਰ ਮੈਂ ਵੀ, ਅਸੀਂ ਵੀ ਪਹਿਲੇ ਉੱਦਾਂ ਹੀ ਭੁੰਨਦੇ ਰਹੇ ਹਾਂ, ਇਸ ਤੋਂ ਬਗੈਰ ਹੀ ਤਾਂ ਮੁਸ਼ਕਲ ਹੁੰਦੀ ਸੀ। ਅਤੇ ਵਧੀਆ ਤਾਂ ਕੋਲੇ 'ਤੇ ਰਹਿੰਦੀ, ਪਰ ਕੋਲੇ 'ਤੇ ਮਸਲਾ ਇਹ ਹੈ ਵੀ ਜੇ ਲੱਕੜ ਲੁੱਕੜ ਜਾਂ ਕੋਲੇ 'ਤੇ ਜਾਂ ਬਾਲਣ ਦੇ ਉੱਤੇ, ਤਾਂ ਉਹ ਤਾਂ ਹੁੰਦਾ ਵੀ ਜੇ ਪਰਿਵਾਰ ਥੋੜ੍ਹਾ ਵੱਡਾ ਹੋਏ ਨਾ, ਕੋਈ ਦਸ ਪੰਦਰਾਂ ਛੱਲੀਆਂ ਭੁੰਨਣੀਆਂ, ਫਿਰ ਤਾਂ ਫਾਇਦਾ ਹੈਗਾ। ਇੱਕ ਦੋ ਜਾਣਿਆਂ ਵਾਸਤੇ ਤਾਂ ਫਿਰ ਇਹ ਕੰਮ ਜਿਹੜਾ ਨਾ ਬੜਾ ਵਧੀਆ ਹੈ, ਕਿਉਂਕਿ ਇੰਨਾ ਖਿਲਾਰਾ ਪਾਉਣ ਦੇ ਨਾਲੋਂ ਇਹ ਠੀਕ ਹੈਗਾ, ਮਿੰਟੋ ਮਿੰਟ ਹੀ ਇੱਥੇ ਛੱਲੀ ਜਿਹੜੀ ਹੈ ਤਿਆਰ ਹੋ ਜਾਂਦੀ ਹੈ। ਉਹ ਤੁਹਾਡੇ ਸਾਹਮਣੇ ਦੇਖੋ, ਕੋਈ ਦੋ ਤਿੰਨ ਤਿੰਨ ਮਿੰਟ ਦੇ ਵਿੱਚ ਛੱਲੀ ਰੈਡੀ ਹੋ ਜਾਣੀ ਦੋ, ਇੱਕ ਅੱਧੀ ਹੋਰ ਵੀ ਨਾਲ ਲੱਗ ਸਕਦੀ, ਇਕੱਠੀਆਂ ਤਿੰਨ ਬਣਾਉਣੀਆਂ ਹੋਣ, ਪਰ ਅਸੀਂ ਹੈ ਹੀ ਦੋ ਜਾਣੇ ਅਤੇ ਅਸੀਂ ਦੋ ਹੀ ਬਣਾਉਣੀਆਂ। ਜੇ ਵੱਧ ਹੁੰਦੇ ਤਾਂ ਤਿੰਨ ਵੀ ਨਾਲ ਮੇਰੇ ਹਿਸਾਬ ਨਾਲ ਇਸੇ ਗੈਸ ਦੇ ਵਿੱਚ ਤਿੰਨ ਵੀ ਜਿਹੜੀਆਂ ਆਰਾਮ ਨਾਲ ਭੁੱਜ ਸਕਦੀਆਂ ਸੀਗੀਆਂ। ਅਤੇ ਕੋਈ ਔਖਾ ਨਹੀਂ, ਕੋਈ ਸੇਕ ਨਹੀਂ ਲੱਗਦਾ ਹੱਥ ਨੂੰ, ਜਦੋਂ ਮਰਜ਼ੀ ਤੁਸੀਂ ਬੱਚਾ ਵੀ ਭੁੰਨ ਸਕਦਾ ਇਹਦੇ 'ਤੇ, ਕੋਈ ਕਹਾਣੀ ਵਾਲੀ ਗੱਲ ਨਹੀਂ ਹੈਗੀ। ਇਹ ਹੁਣ ਰੈਡੀ ਹੋ ਗਈਆਂ ਆਲਮੋਸਟ, ਜਿੱਥੇ ਥੋੜ੍ਹਾ ਫਰਕ ਹੈਗਾ ਉੱਥੇ ਕੁਛ ਰੱਖ ਦਿੰਦੇ ਹਾਂ ਇਹਨੂੰ। ਅਤੇ ਬਹੁਤ ਸ਼ਾਨਦਾਰ ਰਲੀਆਂ, ਥੋੜ੍ਹੀ ਭੁੰਨ ਜਾਂਦੀਆਂ, ਕੋਈ ਗਰਮੀ ਨਹੀਂ ਲੱਗਦੀ ਇਹਦੇ 'ਚ ਭੁੰਨਣ ਲੱਗਿਆਂ ਵੀ।
ਇਹ ਦੇਖੋ ਤੁਸੀਂ, ਹੁਣ ਰੈਡੀ ਹੋ ਗਿਆ ਕੰਮ। ਹੁਣ ਕੋਈ ਇਹੋ ਜਿਹੇ ਦਾਣੇ ਲੋਕ ਪੂਰੇ ਹਿਸਾਬ ਲਓ ਵੀ ਸਾਢੇ ਤਿੰਨ ਮਿੰਟ ਦੇ ਵਿੱਚ ਵਿੱਚ ਭਾਜੀ ਕੰਮ ਹੋ ਗਿਆ। ਦੋ ਛੱਲੀਆਂ ਸਾਢੇ ਤਿੰਨ ਦੇ ਮਿੰਟ ਦੇ ਵਿੱਚ ਇਹ ਭੁੱਜ ਗਈਆਂ ਹੈਗੀਆਂ ਅਤੇ ਕੋਈ ਖਿਲਾਰਾ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਆਹ ਤਵਾ ਜਿਹਾ ਜੇ ਤੁਹਾਨੂੰ ਪਸੰਦ ਆਇਆ ਰੱਖਿਆ ਉੱਤੇ, ਅਤੇ ਇਹ ਤੁਸੀਂ ਬਾਜ਼ਾਰੋਂ ਲੈ ਕੇ ਇਹਦੇ ਨਾਲ ਇਹ ਆ ਵੀ ਗੈਸ ਉੱਤੇ ਸਬਜ਼ੀ ਰੱਖ ਕੇ ਤੁਸੀਂ ਆਪਣੇ ਛੱਤ ਦੇ ਉੱਤੇ ਰਸੋਈ ਦਾ ਪੱਖਾ ਵੀ ਕਿਚਨ ਦਾ ਚਲਾ ਸਕਦੇ ਹੋ, ਤਾਂ ਤੁਹਾਨੂੰ ਉਹਦੇ ਨਾਲ ਕਾਫੀ ਸੌਖ ਰਹੇਗੀ ਲੇਡੀਜ਼ ਨੂੰ। ਆਹ ਲਓ ਹੁਣ ਮੈਂ ਹੁਣ ਲੱਗਾ ਬੰਦ ਕਰਨ। ਅਤੇ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਸੱਜਣਾਂ ਨੂੰ ਪਤਾ ਲੱਗ ਸਕੇ। ਧੰਨਵਾਦ, thank you.